ਨਮਸਕਾਰ, ਤੁਸੀਂ ਵੇਖ ਰਹੇ ਹੋ ਡੇਲੀ ਪੋਸਟ, ਮੈਂ ਹਾਂ ਪ੍ਰਵੀਨ ਕੋਮਲ। ਮਹਿਜ ਦਸ ਸਾਲ ਦੀ ਇੱਕ ਮਾਸੂਮ ਬੱਚੀ ਜਿਹੜੀ ਬੜੀ ਖੁਸ਼ੀ-ਖੁਸ਼ੀ ਆਪਣਾ ਜਨਮ ਦਿਨ ਸੈਲੀਬ੍ਰੇਟ ਕਰ ਰਹੀ ਸੀ, ਹੋਲੀ ਦੇ ਵੀ ਦਿਨ ਸੀ ਤੇ ਉਸਨੇ ਆਪਣੇ ਨਾਨਾ ਜੀ ਨੂੰ ਕਹਿ ਕੇ ਹੋਲੀ ਖੇਡਣ ਲਈ ਵਿਸ਼ੇਸ਼ ਤੌਰ ਦੇ ਉੱਤੇ ਹੋਲੀ ਦੇ ਰੰਗ ਵੀ ਮੰਗਵਾਏ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਜਨਮ ਦਿਨ ਦੇ ਲਈ ਖੁਸ਼ੀ ਮਨਾਉਣ ਦੇ ਲਈ ਲਿਆਂਦਾ ਗਿਆ ਜਿਹੜਾ ਕੇਕ ਹੈ ਉਹ ਉਸ ਦੀ ਜ਼ਿੰਦਗੀ ਲੈ ਲਵੇਗਾ। ਬਹੁਤ ਹੀ ਦੁਖਦਾਈ ਘਟਨਾ ਇੱਕ ਪਟਿਆਲਾ ਦੇ ਅਮਨ ਨਗਰ ਦੀ, ਤੇ ਮੇਰੇ ਨਾਲ ਨੇ ਉਸ ਮਾਸੂਮ ਬੱਚੇ ਦੇ ਨਾਨਾ ਜੀ ਹਰਬੰਸ ਲਾਲ ਜੀ। ਹਰਬੰਸ ਲਾਲ ਜੀ, ਘਟਨਾ ਤਾਂ ਬੜੀ ਮਾੜੀ ਹੈ, ਇਹਦੇ ਬਾਰੇ ਸਮਝ ਨਹੀਂ ਆ ਰਹੀ ਕਿ ਕਿਸ ਤਰ੍ਹਾਂ ਤੁਹਾਨੂੰ ਸਵਾਲ ਪੁੱਛੀਏ, ਪਰ ਫਿਰ ਵੀ ਤੁਸੀਂ ਕੁਛ ਨਾ ਕੁਛ ਸਾਨੂੰ ਇਹ ਦੱਸੋ ਵੀ ਕਿਸ ਤਰ੍ਹਾਂ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ।
ਇਹ ਚੌਵੀ ਮਾਰਚ ਦੀ ਜੀ ਜਨਮ ਦਿਨ ਸੀ ਬੱਚੀ ਦਾ।
ਜੀ।
ਅਸੀਂ ONLINE ਕੇਕ ਮੰਗਾਇਆ ਜਮੈਟੋ ਦੇ ਥਰੂ ਜੀ।
ਜੀ।
ਛੇ ਵਜੇ ਅਸੀਂ ਬੁਕਿੰਗ ਕੀਤੀ, ਸਾਢੇ ਛੇ ਵਜੇ ਸਾਡੇ ਕੋਲ ਕੇਕ ਪਹੁੰਚ ਗਿਆ ਜੀ।
ਜੀ। ਜੀ।
ਸਵਾ ਕੁ ਸੱਤ ਵਜੇ ਦੇ ਕਰੀਬ ਅਸੀਂ ਉਹ ਕੇਕ ਕੱਟਿਆ ਜੀ, ਬੱਚੀ ਨੂੰ ਖਵਾਇਆ ਜੀ। ਜਿੱਦਾਂ ਜੇ ਹੁਣ ਨੈਚੁਰਲ ਆ ਵੀ ਜੇ ਬੱਚੀ ਦਾ ਜਨਮ ਦਿਨ ਹੁੰਦਾ, ਉਹਨੂੰ ਥੋੜ੍ਹਾ ਥੋੜ੍ਹਾ ਸਾਰੇ ਹੀ ਦਿੰਦੇ ਆ।
ਜੀ।
ਉਸ ਬੱਚੀ ਨੇ ਵੀ ਮੇਰੇ ਮੂੰਹ 'ਚ ਪਾਇਆ ਜੀ, ਵੀਡੀਓ ਵੀ ਹੈਗੀ ਆ।
ਜੀ।
ਅਤੇ ਉਸ ਤੋਂ ਬਾਅਦ ਸਾਡੇ ਸਾਰੇ ਪਰਿਵਾਰ ਨੇ ਵੀ ਖਾਧਾ।
ਜੀ।
ਪਰਿਵਾਰ ਦਾ ਬੜੇ ਹੋਣ ਕਰਕੇ ਅਸਰ ਹੋਇਆ, ਘੱਟ ਹੋਇਆ ਜੀ।
ਹੂੰ।
ਪਰ ਜਿਹੜੀਆਂ ਦੋਨੋਂ ਬੱਚੀਆਂ ਸੀ ਛੋਟੀਆਂ, ਇੱਕ ਦਾ ਨਾਮ ਮਾਨਵੀ ਜਿਹਦਾ ਜਿਹਦੀ ਮੌਤ ਹੋ ਗਈ, ਅਤੇ ਇੱਕ ਉਸ ਤੋਂ ਛੋਟੀ ਪ੍ਰੇਮਨ, ਉਸਨੇ ਵੀ ਖਾਇਆ।
ਜੀ। ਜੀ।
ਪ੍ਰੇਮਨ ਨੇ ਉਲਟੀਆਂ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹ ਕਾਫੀ ਪ੍ਰੋਬਲਮ ਵਿੱਚ ਰਹੀ।
ਹੂੰ।
ਡਾਕਟਰ ਸਾਹਿਬ ਨੇ ਉਹਨੂੰ ਐਡਮਿਟ ਕਰਕੇ ਟਰੀਟਮੈਂਟ ਕੀਤਾ।
ਜੀ।
ਇਹ ਚੌਵੀ ਤਰੀਕ ਰਾਤ ਦਾ ਵਾਕਾ ਜੀ, ਸੱਤ ਵਜੇ ਦਾ।
ਜੀ।
ਫਿਰ ਗਿਆਰਾਂ ਕੁ ਵਜੇ ਉਹ ਜਦੋਂ ਪਈ ਆ ਤਾਂ ਉਹਨੂੰ ਉਲਟੀਆਂ ਲੱਗਣੀਆਂ ਸ਼ੁਰੂ ਹੋ ਗਈਆਂ ਦੋਨੋਂ ਬੱਚਿਆਂ ਨੂੰ ਰਾਤ ਨੂੰ ਹੀ।
ਰਾਤ ਨੂੰ? ਜੀ।
ਅਤੇ ਸਾਡੀ ਵੀ ਸੁੱਧ ਬੁੱਧ ਇਸ ਤਰ੍ਹਾਂ ਸੀ ਵੀ ਸਾਨੂੰ ਸੁੱਝ ਨਹੀਂ ਸੀ ਰਿਹਾ ਕੋਈ, ਸਾਰੇ ਪਰਿਵਾਰ ਨੂੰ ਚੱਕਰ ਵੀ ਆ ਰਹੇ ਸੀ, ਪੈਰ ਵੀ ਚੱਕ ਹੋ ਰਹੇ ਸੀ, ਕੁਛ ਨੀ ਨੀਂਦ ਦੀ ਦਾ ਵੀ ਜ਼ੋਰ ਸੀ, ਅੱਖਾਂ ਖੋਲ੍ਹਦੇ ਸੀ ਬੰਦ ਹੋ ਰਹੀਆਂ ਸੀ ਸਾਡੀਆਂ।
ਮਤਲਬ ਅਰਧ ਚੇਤਨ ਅਵਸਥਾ ਜੀ। ਜੀ।
ਅਤੇ ਚਲੋ ਔਖੇ ਸੌਖੇ ਬੱਚੀ ਨੂੰ ਉਲਟੀਆਂ ਵੀ ਕਰਾਈਆਂ ਅਤੇ ਦੋ ਉਲਟੀਆਂ ਕੀਤੀਆਂ ਮਾਨਵੀ ਨੇ ਜਿਹਦੀ ਮੌਤ ਹੋਈ, ਉਸ ਤੋਂ ਬਾਅਦ ਉਹ ਸੋ ਗਈ।
ਹੂੰ। ਹੂੰ।
ਸਾਨੂੰ ਇਹ ਵੀ ਹੁਣ ਇਹ ਨਿਕਲ ਗਿਆ, ਇਹਦਾ ਟਿਕ ਗਈ ਆ। ਉਸ ਤੋਂ ਬਾਅਦ ਫਿਰ ਦੋ ਕੁ ਵਾਰੀ ਪਾਣੀ ਮੰਗਿਆ ਨੇ ਵੀ ਮੇਰੇ ਬੁੱਲ੍ਹ ਸੁੱਕ ਰਹੇ, ਮੈਨੂੰ ਪਿਆਸ ਬਹੁਤ ਲੱਗ ਰਹੀ ਆ। ਬੁੱਲ੍ਹ ਉਹਦੇ ਚਿੱਟੇ ਚਿੱਟੇ ਹੋ ਰਹੇ ਸੀ ਅਤੇ ਉਹ ਸੋ ਗਈ।
ਹੂੰ।
ਜਦੋਂ ਚਾਰ ਕੁ ਵਜੇ ਉੱਠ ਕੇ ਦੇਖਿਆ ਵੀ ਚਲੋ ਇਹਨੂੰ ਦੇਖੀਏ ਵੀ ਠੀਕ ਹੈ, ਅਤੇ ਉਹ ਬਿਲਕੁਲ ਠੰਡੀ ਹੋ ਚੁੱਕੀ ਸੀ।
ਹੂੰ।
ਅਤੇ ਉਸਨੂੰ ਨਾਲ ਲੈ ਕੇ ਤੁਰੰਤ ਜਦੋਂ ਪਤਾ ਲੱਗਿਆ ਹਸਪਤਾਲ ਲੈ ਕੇ ਗਏ ਅਤੇ ਉਹ ਉਹਨਾਂ ਨੇ ਦੇਖਿਆ, ਆਕਸੀਜਨ ਲਾਈ, ਮਸ਼ੀਨ ਲਾਈ ਬਈ ਇਹਨੂੰ ਬਚਾ ਸਕੀਏ।
ਜੀ।
ਉਹ ਕਹਿੰਦੇ ਤੁਸੀਂ ਬਾਹਰ ਬੈਠੋ, ਅਸੀਂ ਦੇਖਦੇ ਹਾਂ। ਬਸ ਦਸ ਮਿੰਟ ਬਾਅਦ ਉਹਨੇ ਦੇਖਿਆ ਵੀ ਮੌਤ ਹੋ ਗਈ ਆ। ਹਸਪਤਾਲ ਵਾਲਿਆਂ ਨੇ ਉਸਨੂੰ ਕਬਜ਼ੇ 'ਚ ਲੈ ਲਿਆ ਅਤੇ ਫਰਿੱਜ ਦੇ ਵਿੱਚ ਲਗਾ ਤਾ ਅਤੇ ਪੁਲਿਸ ਨੂੰ ਇਨਫੋਰਮੇਸ਼ਨ ਦੇ ਦਿੱਤੀ।
ਜੀ।
ਪੁਲਿਸ ਨੇ ਸਾਡੇ ਬਿਆਨ ਲਏ, ਬਿਆਨ ਲੈ ਕੇ ਉਹਨਾਂ ਨੇ ਕਿਹਾ ਪੋਸਟਮਾਰਟਮ ਕਰਨਾ ਬੱਚੀ ਦਾ।
ਪੁਲਿਸ ਕਿੰਨੀ ਦੇਰ ਚ ਆ ਗਈ ਸੀ?
ਪੁਲਿਸ ਨਹੀਂ ਆਈ ਨਹੀਂ ਸੀਗੀ ਜੀ, ਉਹ ਹਸਪਤਾਲ ਵਾਲਿਆਂ ਨੇ ਇਨਫੋਰਮੇਸ਼ਨ ਦੇ ਦਿੱਤੀ ਉਹਨਾਂ ਨੂੰ ਅਤੇ ਉਹਨਾਂ ਨੇ ਅਸੀਂ ਰੋਕਾ ਭੇਜਤਾ ਜੀ।
ਹੂੰ ਰੁੱਕਾ ਭੇਜਤਾ।
ਉਹਨਾਂ ਦੇ ਉੱਤੇ ਅਸੀਂ ਆਪਣੇ ਨੰਬਰ ਲਿਖਤੇ।
ਹੂੰ
ਸਾਨੂੰ ਫੋਨ ਆ ਗਿਆ ਸੀ ਵੀ ਤੁਸੀਂ ਥਾਣੇ ਪਹੁੰਚੋ।
ਜੀ।
ਅਤੇ ਅਸੀਂ ਪਹੁੰਚ ਗਏ ਜੀ ਅਤੇ ਉਹਨਾਂ ਨੇ ਕਿਹਾ ਪੋਸਟਮਾਰਟਮ ਕਰਾਉਣਾ ਬੱਚੀ ਦਾ। ਅਸੀਂ ਬੱਚੀ ਹੋਣ ਕਰਕੇ ਆਨਾਕਾਨੀ ਕਰ ਰਹੇ ਸੀ ਵੀ ਛੋਟੇ ਜਿਹੇ ਮਾਸੂਮ ਬੱਚੇ ਦਾ ਪੇਟ ਪੇਟ ਪਾੜਨਗੇ।
ਜੀ, ਬੜੇ ਦੁੱਖ ਦੀ ਗੱਲ।
ਦੁੱਖ ਦੀ ਗੱਲ ਹੈ ਵੀ ਅਸੀਂ ਤਾਂ ਜੇ ਬੱਚੇ ਦੇ ਕੰਡਾ ਲੱਗ ਜਾਵੇ ਤਾਂ ਸਾਨੂੰ ਤਕਲੀਫ ਹੁੰਦੀ, ਪਰ ਉਹ ਸਮਝਾਇਆ ਸਾਨੂੰ ਕਾਫੀ ਵੀ ਤੁਸੀਂ ਨਹੀਂ ਕਰਾ ਲਓ।
ਜੀ
ਚਲੋ ਜੋ ਅੱਛਾ ਸਮਝਿਆ ਉਹਨਾਂ ਨੇ। ਅਸੀਂ ਫਿਰ ਉਹਨਾਂ ਨੇ ਸਾਡੇ ਨਾਲ ਸਾਡੇ ਨਾਲ ਆਏ, ਸਾਨੂੰ ਨਾਲ ਲੈ ਕੇ ਉੱਥੋਂ ਲਿਖ ਕੇ ਦਿੱਤਾ, ਸਾਨੂੰ ਬੋਡੀ ਮਿਲੀ। ਬੋਡੀ ਲੈ ਕੇ ਫਿਰ ਉਹ ਸਾਨੂੰ ਰਜਿੰਦਰਾ 'ਚ ਲੈ ਕੇ ਗਏ, ਪੋਸਟਮਾਰਟਮ ਕਰਾਇਆ ਜੀ।
ਜੀ।
ਪੋਸਟਮਾਰਟਮ ਕਰਾ ਕੇ ਸਾਨੂੰ ਉਹਨਾਂ ਨੇ ਲਾਸ਼ ਦਿੱਤੀ ਜੀ। ਫਿਰ ਅਸੀਂ ਘਰ ਲਿਆ ਕੇ ਚਲੋ ਉਸਨੂੰ ਨਵਾਇਆ ਧਲਾਇਆ, ਧਲਾ ਕੇ ਕੱਪੜੇ ਪਾ ਕੇ ਫਿਰ ਉਹਦਾ ਸੰਸਕਾਰ ਕੀਤਾ ਜੀ।
ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ ਗਈ ਹੈ?
ਨਹੀਂ, ਉਹ ਲੰਬਾ ਪ੍ਰੋਸੀਜਰ ਹੈ ਜੀ, ਕਹਿੰਦੇ ਇੱਕ ਦੋ ਮਹੀਨੇ ਲੱਗਦੇ ਆ ਅਤੇ ਵੀ ਕਾਫੀ ਉੱਥੇ ਰਸ਼ ਆ ਇਸ ਕਰਕੇ।
ਜੀ। ਜੀ। ਅੱਛਾ, ਤੁਸੀਂ ਦੇਖੋ, ਗੱਲ ਇਹ ਹੈ ਕਿ ਦੀਵਾਲੀ ਦੇ ਨੇੜੇ, ਤਿਉਹਾਰਾਂ ਦੇ ਨੇੜੇ ਇੱਕੋ ਦਮ ਹਰਕਤ ਵਿੱਚ ਆ ਜਾਂਦਾ ਜਿਹੜਾ ਸਿਹਤ ਵਿਭਾਗ ਹੈ, ਛਾਪੇ ਤੇ ਛਾਪੇ ਮਾਰਦੇ ਨੇ, ਸੈਂਪਲ ਤੇ ਸੈਂਪਲ ਭਰਦੇ ਨੇ। ਅਦਰਵਾਈਜ਼ ਜਿਹੜੇ ਇਸ ਤਰ੍ਹਾਂ ਦੇ ਜਿਹੜਾ ਅਸੀਂ ਤੁਹਾਨੂੰ ਜਰਾ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਰਾ ਡੱਬਾ ਦਿਖਾਉਣ ਇਸ ਦਾ, ਜਿਹੜਾ ਪੇਸਟਰੀ ਦਾ ਡੱਬਾ ਹੈ, ਇਹ ਕੋਈ ਬ੍ਰਾਂਡਡ ਡੱਬਾ ਨਹੀਂ, ਇਹ ਜਿਹੜੇ ਆਮ ਡੱਬੇ ਬਾਜ਼ਾਰਾਂ ਦੇ ਵਿੱਚ ਮਿਲਦੇ ਨੇ। ਸੋ ਦੋ ਨੰਬਰ ਦਾ ਤਕਰੀਬਨ ਅਸੀਂ ਕਹਿ ਸਕਦੇ ਹਾਂ ਮਾਲ, ਠੀਕ ਹੈ, ਉਸ ਤਰ੍ਹਾਂ ਦੇ ਡੱਬੇ ਦੇ ਵਿੱਚ ਹੈ। ਤੇ ਤੁਸੀਂ ਸੀ ਐਮ ਓ ਵਗੈਰਾ ਨਾਲ ਨਹੀਂ ਕੀਤੀ ਸੰਪਰਕ ਕੀਤਾ?
ਸੀ ਐਮ ਓ ਕੋ ਵੀ ਗਏ ਜੀ, ਉਹਨਾਂ ਕੋ ਵੀ ਅਸੀਂ ਬੇਨਤੀ ਕੀਤੀ।
ਜੀ। ਜੀ।
ਸੀ ਐਮ ਓ ਸਾਹਿਬ ਨੇ ਬੁਲਾਇਆ, ਕੋਈ ਇੰਸਪੈਕਟਰ ਹੈ ਕੋਈ ਜਸਵਿੰਦਰ ਸਿੰਘ ਨਾਮ ਦਾ, ਉਹਨੇ ਸਾਨੂੰ ਸੁਜੈਸ਼ਨ ਇਹ ਦਿੱਤਾ ਵੀ ਕੰਪਲੇਂਟ ਨਾ ਕਰੋ ਅਤੇ ਮੈਂ ਤੁਹਾਡੇ ਨਾਲ ਖੁਦ ਚੱਲਦਾ, ਸੈਂਪਲ ਭਰ ਲਿਆਉਣਾ ਜਿਹਦੇ 'ਚ ਤੁਸੀਂ ਕਹੋਗੇ।
ਹੂੰ ਜੀ। ਹੂੰ ਹੂੰ ਹੂੰ
ਅਤੇ ਅਸੀਂ ਉਹਨਾਂ ਨੂੰ ਬੇਨਤੀ ਇਹ ਕੀਤੀ ਵੀ ਜਿਹੜਾ ਸਾਡੇ ਘਰ ਕੇਕ ਆਇਆ ਹੋਇਆ ਉਹ ਅਸੀਂ ਬਚਿਆ ਹੋਇਆ ਫਰਿੱਜ 'ਚ ਰੱਖਿਆ ਹੋਇਆ, ਤੁਸੀਂ ਸਿਰਫ ਉਹਦਾ ਸੈਂਪਲ ਚੈੱਕ ਕਰਾ ਕੇ ਰਿਪੋਰਟ ਦੇਖੋ ਵੀ ਉਹਦੇ ਵਿੱਚ ਕੀ ਕਿਹੜੀ ਚੀਜ਼ ਦੀ ਮਾਤਰਾ ਵੱਧ ਪੈ ਗਈ।
ਹੂੰ ਹਾਂ ਹਾਂ, ਡਿਊਟੀ ਬਣਦੀ ਵੀ ਇਹਨਾਂ ਦੀ।
ਹਾਂਜੀ, ਅਤੇ ਉਹ ਕਹਿੰਦਾ ਨਹੀਂ, ਅਸੀਂ ਇਹ ਕੰਮ ਨਹੀਂ ਕਰ ਸਕਦੇ, ਅਸੀਂ ਸਿਰਫ ਦੁਕਾਨ ਤੋਂ ਅਸੀਂ ਸੈਂਪਲ ਭਰ ਸਕਦੇ ਹਾਂ।
ਹੂੰ।
ਅਤੇ ਚਲੋ ਉਹ ਜਦ ਦੇਖਿਆ ਵੀ ਸਾਨੂੰ ਇਹਨਾਂ ਨੇ ਆਨਾਕਾਨੀ ਕਰਕੇ ਜਵਾਬ ਦੇ ਦਿੱਤਾ, ਫਿਰ ਅਸੀਂ ਐਸ ਐਸ ਪੀ ਸਾਹਿਬ ਕੋਲ ਗਏ, ਉੱਥੇ ਸਾਡੀ ਸੁਣਵਾਈ ਹੋਈ ਜੀ ਅਤੇ ਉਹਨਾਂ ਨੇ ਥਾਣੇ ਨੂੰ ਕਿਹਾ ਬਈ ਉਹ ਰਿਪੋਰਟ ਤਾਂ ਬਹੁਤ ਲੰਬੀ ਆ, ਤੁਸੀਂ ਇਹਨਾਂ 'ਤੇ ਪਰਚਾ ਦਰਜ ਕਰੋ।
ਐਫ ਆਈ ਆਰ ਦਰਜ ਹੋ ਚੁੱਕੀ ਹੈ। ਅ, ਸਾਡੇ ਨਾਲ ਨੇ ਐਸ ਐਚ ਓ ਗੁਰਮੀਤ ਸਿੰਘ, ਥਾਣਾ ਅਨਾਜ ਮੰਡੀ। ਗੁਰਮੀਤ ਸਿੰਘ ਜੀ, ਅ, ਕਿਸ ਕੀ ਸੀ ਪੂਰਾ ਮਾਮਲਾ?
ਸਾਡੇ ਕੋਲ ਪੱਚੀ ਤਰੀਕ ਨੂੰ ਕਾਜਲ ਪੁੱਤਰੀ ਹਰਬੰਸ ਲਾਲ ਵਾਸੀ ਅਮਨ ਨਗਰ ਪਟਿਆਲਾ ਨੇ ਇੱਕ ਬਿਆਨ ਲਿਖਾਇਆ ਸੀ ਵੀ ਉਹਦੀ ਬੱਚੀ ਜਿਹੜੀ ਹੈ ਮੋਨਿਕਾ ਮਾਨਵੀ, ਦਸ ਸਾਲ ਉਮਰ ਸੀ, ਉਹਦਾ ਜਨਮ ਦਿਨ ਸੀਗਾ ਚੌਵੀ ਤਰੀਕ ਨੂੰ।
ਜੀ।
ਉਹਨਾਂ ਨੇ ਇੱਕ ਜੋਮੈਟੋ ਦੇ ਰਾਹੀਂ ਇੱਕ ਕੇਕ ਮੰਗਾਇਆ ਸੀ ONLINE।
ਜੀ।
ਕੇਕ ਖਾ ਕੇ ਸਾਰੇ ਪਰਿਵਾਰ ਨੇ ਖਾਧਾ ਸੀ ਕੇਕ। ਕੇਕ ਖਾ ਕੇ ਜਿਹੜੀ ਬੱਚੀ ਆ ਉਹਨੂੰ ਥੋੜ੍ਹੀ ਜਿਹੀ ਉਲਟੀਆਂ ਲੱਗ ਗਈਆਂ ਸੀ।
ਜੀ।
ਉਲਟੀਆਂ ਲੱਗਣ ਤੋਂ ਬਾਅਦ ਉਹ ਠੀਕ ਹੋ ਗਈ ਤਾਂ ਸੌਂ ਗਈ। ਸਵੇਰੇ ਉੱਠ ਕੇ ਉਹਨਾਂ ਨੇ ਜਦੋਂ ਪੰਜ ਕੁ ਵਜੇ ਦੇਖਿਆ ਤੇ ਉਹ ਜਿਹੜੀ ਬੱਚੀ ਠੰਡੀ ਹੋਈ ਸੀ, ਉਹਨੂੰ ਉਹਨੂੰ ਹਸਪਤਾਲ ਲੈ ਗਏ। ਹਸਪਤਾਲ ਜਾਣ ਤੇ ਉਹਦੀ ਜਿਹੜੀ ਹੈ ਡਾਕਟਰਾਂ ਨੇ ਉਹਨੂੰ ਮ੍ਰਿਤਕ ਘੋਸ਼ਿਤ ਕਰਤਾ।
ਜੀ।
ਹੁਣ ਉਹਨਾਂ ਨੇ ਇੱਕ ਅਠਾਈ ਤਰੀਕ ਨੂੰ ਇੱਕ ਦਰਖਾਸਤ ਦਿੱਤੀ ਹੈ ਸਾਡੇ ਕੋਲ ਦੁਬਾਰਾ ਵੀ ਜਿਹੜੀ ਉਹਨਾਂ ਨੇ ਦਰਖਾਸਤ ਵਿੱਚ ਐਲੀਗੇਸ਼ਨ ਲਾਇਆ ਵੀ ਜਿਹੜਾ ਸਾਡੀ ਬੱਚੀ ਦੀ ਡੈਥ ਹੋਈ ਹੈ ਉਹ ਕੇਕ ਖਾਣ ਨਾਲ ਹੋਈ ਹੈ, ਜਿਹੜਾ ਕੇਕ ਸੀਗਾ ਉਹ ਜ਼ਹਿਰੀਲਾ ਸੀ। ਉਹਨਾਂ ਦੀ ਦਰਖਾਸਤ ਦੇ ਆਧਾਰ ਤੇ ਅਸੀਂ ਮੁਕੱਦਮਾ ਨੰਬਰ ਪੰਜਾਹ ਅਠਾਈ ਤਿੰਨ ਚੌਵੀ ਅੰਡਰ ਸੈਕਸ਼ਨ ਦੋ ਸੌ ਤਿਹੱਤਰ ਤਿੰਨ ਸੌ ਚਾਰ ਏ ਆਈ ਪੀ ਸੀ ਤਹਿਤ ਮੁਕੱਦਮਾ ਦਰਜ ਕਰ ਲਿਆ। ਇਹ ਜਿਹੜਾ ਮੁਕੱਦਮਾ ਦਰਜ ਕੀਤਾ ਸੀ ਕੇਕ ਕਾਨਾ ਦੋ ਸੌ ਉਣੰਜਾ ਪੀਲੀ ਸੜਕ ਅਦਾਲਤ ਬਾਜ਼ਾਰ ਪਟਿਆਲਾ ਦੇ ਖਿਲਾਫ ਦਰਜ ਕੀਤਾ।
ਜੀ।
ਤੇ ਅਸੀਂ ਜੋਮੈਟੋ ਵਾਲਿਆਂ ਨੂੰ ਵੀ ਲੱਭ ਰਹੇ ਹਾਂ, ਅਸੀਂ ਉਹਨੂੰ ਜਿਹੜਾ ਕੇਕ ਵਾਲਾ ਉਹਨੂੰ ਵੀ ਲੱਭ ਰਹੇ ਹਾਂ। ਲੱਭ ਕੇ ਜੋ ਵੀ ਕਾਰਵਾਈ ਉਹਦੇ ਖਿਲਾਫ ਜਿਹੜੀ ਕੀਤੀ ਜਾਊਗੀ। ਜਿਹੜਾ ਬੱਚੀ ਦਾ ਪੋਸਟਮਾਰਟਮ ਕਰਵਾ ਦਿੱਤਾ ਤੇ ਕੇਕ ਨੂੰ ਅਸੀਂ ਕਬਜ਼ੇ 'ਚ ਲੈ ਲਿਆ, ਉਹਨੂੰ ਅਸੀਂ ਐਫ ਐਸ ਐਲ ਜਮ੍ਹਾਂ ਕਰਾਵਾਂਗੇ। ਉਹਦੀ ਜਿਹੜੀ ਰਿਪੋਰਟ ਆਊਗੀ ਉਹਦੇ ਤੇ ਜੇ ਰਿਪੋਰਟ ਜਿਹੋ ਜਿਹੀ ਹੁੰਦੀ ਹੈ ਜਿਹੜਾ ਜੁਰਮ ਦਾ ਵਾਧਾ ਕੀਤਾ ਜਾਊ।
ਤੇ ਅ, ਬੱਚੀ ਦਾ ਬਿਸਰਾ ਵਗੈਰਾ ਵੀ ਭੇਜਿਆ ਪੋਸਟਮਾਰਟਮ?
ਹਾਂਜੀ ਹਾਂਜੀ, ਬਿਸਰਾ ਵੀ ਭੇਜ ਰਹੇ ਹਾਂ ਜੀ ਤੇ ਜਿਹੜਾ ਕੇਕ ਹੈ ਉਹ ਵੀ ਭੇਜ ਰਹੇ।
ਜੀ। ਅੱਛਾ, ਇੱਕ ਇਹਦੇ ਵਿੱਚ ਹੋਰ ਗੱਲ ਸਾਹਮਣੇ ਆਈ ਹੈ ਕਿ ਦੋ ਬਿੱਲ ਕੱਟੇ ਗਏ ਨੇ। ਦੋ ਬਿੱਲਾਂ ਦੇ ਉੱਤੇ ਇੱਕ ਦੇ ਉੱਤੇ ਅੰਮ੍ਰਿਤਸਰ ਦਾ ਐਡਰੈਸ ਹੈ, ਇੱਕ ਦੇ ਉੱਤੇ ਪਟਿਆਲੇ ਦਾ। ਤੇ ਕੀ ਇਹ ਮਤਲਬ ਜਿਹੜੀ ਜਿਹੜੀ ਬੇਕਰੀ ਹੈ ਉਹ ਦੱਸਿਆ ਜਾਂਦਾ ਹੈ ਲੋਕਲ ਪਟਿਆਲੇ ਦੀ ਹੈ। ਜੋਮੈਟੋ ਦਾ ਇੱਕ ਡਿਲੀਵਰੀ ਬੁਆਏ ਵੀ ਉਹਨਾਂ ਨੇ ਫੜਿਆ ਸੀ, ਜਿਹੜਾ ਕਿ ਉੱਥੇ ਲਿਜਾ ਕੇ ਉਹਨੇ ਦੱਸਿਆ ਕਿ ਇਸ ਬੇਕਰੀ ਤੋਂ ਲਿੱਤਾ ਹੈ। ਇਹਦੇ ਬਾਰੇ ਤੁਸੀਂ ਤੁਹਾਡਾ ਕੀ ਕਹਿਣਾ?
ਸਾਡੇ ਕੋਲ ਅਜੇ ਤੱਕ ਇੱਕ ਬਿੱਲ ਉਹਨਾਂ ਨੇ ਪੇਸ਼ ਕੀਤਾ ਸੀਗਾ, ਜਿਹੜਾ ਬਿੱਲ ਆ ਉਹਦੀ ਵੀ ਅਸੀਂ ਵੈਰੀਫਿਕੇਸ਼ਨ ਕਰ ਰਹੇ ਹਾਂ।
ਜੀ।
ਸਾਡਾ ਹੀ ਉੱਥੇ ਮੌਕੇ ਤੇ ਗਿਆ ਹੋਇਆ ਐਸ ਆਈ ਪਵਿੱਤਰ ਸਿੰਘ, ਉਹ ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋਮੈਟੋ ਵਾਲਾ ਜਿਹੜਾ ਮੁੰਡਾ ਸੀ ਉਹ ਮੋਬਾਈਲ ਆਫ ਕਰ ਗਿਆ, ਇਸ ਕਰਕੇ ਉਹਦੀ ਅਜੇ ਵੈਰੀਫਿਕੇਸ਼ਨ ਕਰ ਰਹੇ ਹਾਂ।
ਜੀ। ਸੋ ਜਿਵੇਂ ਇਹਨਾਂ ਨੇ ਦੱਸਿਆ ਕਿ ਮਾਮਲੇ ਦੀ ਛਾਣਬੀਣ ਚੱਲ ਰਹੀ ਹੈ, ਵੈਰੀਫਿਕੇਸ਼ਨ ਚੱਲ ਰਹੀ ਹੈ ਤੇ ਜਿਹੜਾ ਪੋਸਟਮਾਰਟਮ ਵਿਸਰੇ ਦੀ ਰਿਪੋਰਟ ਜਿਹੜੀ ਹੈ ਐਫ ਐਸ ਐਲ ਵੱਲੋਂ ਆਉਣ ਤੋਂ ਬਾਅਦ ਫਿਰ ਇਹ ਕਲੀਅਰ ਹੋਵੇਗਾ ਕਿ ਅਸਲ ਵਿੱਚ ਪੁਆਇਜ਼ਨ ਕਿਹੜਾ ਪੁਆਇਜ਼ਨ ਸੀ, ਕਿੰਨੀ ਪੁਆਇਜ਼ਨ ਦੀ ਮਾਤਰਾ ਜਿਹੜੀ ਸੀ ਔਰ ਕੀ ਇਹ ਜਿਹੜਾ ਸੀ ਜਾਨਲੇਵਾ ਸੀ ਪੁਆਇਜ਼ਨ ਜਿਹੜਾ ਸੀ ਇਹਦੇ ਵਿੱਚ, ਜਾਂ ਜਿਵੇਂ ਫੂਡ ਪੁਆਇਜ਼ਨ ਦਾ ਜਿਹੜਾ ਇਹ ਕੇਸ ਸਿੱਧਮ ਸਿੱਧਾ ਜਿਹੜਾ ਸਾਹਮਣੇ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਆਇਆ ਹੈ, ਤੇ ਦੂਜੇ ਪਾਸੇ ਵੱਡੀ ਅਣਗਹਿਲੀ ਅਸੀਂ ਇਹਦੇ ਵਿੱਚ ਸਿਵਲ ਸਰਜਨ ਡਿਪਾਰਟਮੈਂਟ ਸੀਐਮਓ ਦੇ ਜਿਹੜਾ ਵਿਭਾਗ ਹੈ, ਚੀਫ ਮੈਡੀਕਲ ਅਫਸਰ ਦੀ ਵੀ ਅਸੀਂ ਗਿਣਦੇ ਹਾਂ, ਜਿਹੜੇ ਗਾਹੇ ਬਗਾਹੇ ਇਹਨਾਂ ਜਿਹੜੀਆਂ ਦੁਕਾਨਾਂ ਨੇ ਇਹਨਾਂ ਤੋਂ ਸੈਂਪਲ ਨਹੀਂ ਭਰਦੇ। Praveen Komal, Daily Post Punjab Haryana Himachal.